ਮੈਂ ਜਦੋਂ ਦਾ ਡਾਕਟਰ ਅਨੂਪ ਸਿੰਘ ਹੋਣਾਂ ਨਾਲ
ਦੇਖੋ, ਬੜੀ ਸਾਫ਼ ਗੱਲ ਕਹਿਣੀ ਚਾਹੁੰਦਾ ਮੈਂ,
ਕੁਛ ਕਾਰਨ ਕਿ ਲੋਕਾਂ 'ਚ
ਪੰਜਾਬੀ ਨੂੰ ਖਤਰਾ ਔਰ ਸਾਡੀ ਜਿਹੜੀ ਅਗਲੀ ਪੀੜ੍ਹੀ ਆ, ਇਹਦੇ ਨਾਲੋਂ ਉਹਨੂੰ ਪੰਜਾਬੀ ਨਾਲੋਂ ਤੋੜਿਆ ਜਾ ਰਿਹਾ।
ਉਹ ਮੈਂ ਗੱਲ ਬਾਅਦ 'ਚ ਕਰੂੰਗਾ ਕਿ ਜੇ ਮਿੱਠਾ ਨਹੀਂ ਆ ਰਿਹਾ, ਸੇਕ ਨਹੀਂ ਆ ਰਿਹਾ ਤੇ
ਜਿੰਨਾ ਚਿਰ ਇਹ ਠੀਕ ਹੈ ਵੀ ਜਿੰਨਾ ਚਿਰ ਸਾਡੇ ਪਿੰਡ ਹੈਗੇ ਆ, ਪੁਰਾਣੀ ਪੀੜ੍ਹੀ ਹੈ, ਪੰਜਾਬੀ ਬਚੀ ਰਹੂ।
ਸਮਾਗਮ ਅਜੇ ਤੱਕ
ਪਰ ਇੱਕ ਚਿੰਤਾ ਦਾ ਵਿਸ਼ਾ ਵੀ ਜਦੋਂ ਸਾਡੇ ਪੋਤਰੇ ਤੇ ਪੋਤਰੀਆਂ ਹੋਣਗੀਆਂ, ਦੋਹਤਰੇ ਤੇ ਦੋਹਤਰੀਆਂ ਹੋਣਗੀਆਂ, ਜਿਨ੍ਹਾਂ ਨੂੰ ਅਸੀਂ ਪਹਿਲੋਂ ਤਾਂ ਅਸੀਂ ਆਪਣੇ ਬੱਚਿਆਂ ਨੂੰ ਅੰਗਰੇਜ਼ੀ ਮਾਧਿਅਮ 'ਚ ਪੜ੍ਹਾਇਆ, ਤੇ ਜਦੋਂ ਉਹ ਜਿਹੜੇ ਸਾਡੇ ਪੋਤਰੇ ਪੋਤਰੀਆਂ ਨੇ, ਦੋਹਤਰੇ ਦੋਹਤਰੀਆਂ ਨੇ, ਜਦੋਂ ਉਹ ਪੰਜਾਬੀ ਨਾਲੋਂ ਬਿਲਕੁਲ ਟੁੱਟ ਜਾਣਗੇ, ਤਾਂ ਇਸ ਵੇਲੇ ਮੈਂ ਸਮਝਦਾ ਕਿ ਪੰਜਾਬੀ ਨੂੰ ਹਕੀਕੀ ਤੌਰ ਤੇ ਖਤਰਾ।
ਸ਼ਹੀਦ ਭਗਤ ਸਿੰਘ ਤੇ ਕਿਸੇ ਸਿੰਘ ਤੇ ਮੇਰਾ ਨਾਮ
ਈਵਨ ਪੰਜਾਬੀ ਨੂੰ ਨਹੀਂ ਖਤਰਾ, ਭਾਰਤ ਦੀਆਂ ਸਾਰੀਆਂ ਖੇਤਰੀ ਭਾਸ਼ਾਵਾਂ ਨੂੰ ਖਤਰਾ ਔਰ ਪੰਜਾਬੀ ਨੂੰ ਵੱਧ ਖਤਰਾ, ਕਿਉਂਕਿ ਪੰਜਾਬੀ ਨੂੰ ਮਾਰਨ ਲਈ ਦੋ ਭਾਸ਼ਾਵਾਂ ਨੇ, ਇੱਕ ਹਿੰਦੀ ਤੇ ਇੱਕ ਅੰਗਰੇਜ਼ੀ।
ਅੱਧੂ ਬੋਲ ਕੇ ਦਾ ਮਾਣ ਵਧਾਇਆ ਕਰ ਅੜੀਏ। ਮਾਂ ਬੋਲੀ ਦਾ ਉੱਚਾ ਦਰਜਾ ਨੀ, ਸਾਰੀ ਉਮਰ ਚੁਕਾ ਨਹੀਂ ਹੋਣਾ।
ਦੇਖੋ, ਸਾਨੂੰ ਕੋਈ ਬੰਦਾ ਆਪਣੀ ਉਮਰ 'ਚ 10 ਭਾਸ਼ਾਵਾਂ ਸਿੱਖੇ, 11 ਸਿੱਖੇ, 15 ਸਿੱਖੇ, ਸਾਨੂੰ ਉਹਦੇ ਨਾਲ ਇਤਰਾਜ਼ ਨਹੀਂ।
ਇਹਨਾਂ ਦੀਆਂ ਗੱਲਾਂ ਤੋਂ ਹੀ ਅੱਜ ਤੇ ਡਰਨਾ ਨਹੀਂ, ਕਿਉਂਕਿ ਮੈਨੂੰ ਪਤਾ ਇਹਨਾਂ ਬਹੁਤ ਹੈ ਜੀ।
ਪਰ ਇੱਕ ਗੱਲ ਵਿਗਿਆਨਕ ਤੌਰ ਤੇ ਸਾਬਤ ਆ ਕਿ ਬੱਚਾ ਆਪਣੀ ਮਾਂ ਬੋਲੀ 'ਚ ਸਭ ਤੋਂ ਵਧੀਆ ਸਿੱਖਦਾ ਤੇ ਸਭ ਤੋਂ ਚੰਗਾ ਸਿੱਖਦਾ।
ਕਾਬਿਲ ਨੇ ਉਹ ਸਾਡੇ ਉਹ ਵੀ ਸਾਡੇ ਨਾਲ ਆਪਣੇ।
ਤੇ ਜੇ ਉਹਨੇ ਦੂਜੀਆਂ ਭਾਸ਼ਾਵਾਂ ਪੜ੍ਹਨੀਆਂ ਨੇ, ਅਸੀਂ ਦੇਖੋ ਸਾਡੇ ਬਾਰੇ, ਅਸੀਂ 6ਵੀਂ 'ਚ ਅੰਗਰੇਜ਼ੀ ਸ਼ੁਰੂ ਹੋਈ ਔਰ ਅਸੀਂ ਅੰਗਰੇਜ਼ੀ ਕਿੱਦਾਂ ਪੜ੍ਹੀ? ਅਸੀਂ ਪੰਜਾਬੀ ਤੋਂ ਅੰਗਰੇਜ਼ੀ। It is a cat, ਇਹ ਬਿੱਲੀ ਹੈ, ਮਤਲਬ this is bat, ਇਹ ਬੱਲਾ ਹੈ। ਅਸੀਂ ਜੇ ਬੱਚੇ ਨੂੰ ਪੰਜਾਬੀ ਆ ਜੇ ਤੇ ਉਹਨੂੰ ਦੂਜੀ ਭਾਸ਼ਾ ਵੀ ਆ ਸਕਦੀ। ਜਿਹੜੀ ਸਾਡੀ ਪੰਜਾਬ ਦੇ ਵਿੱਚ 90ਵਿਆਂ ਤੱਕ, 1990-91 ਤੱਕ private school, English medium school ਬਹੁਤ ਵਿਰਲੇ ਸੀ, ਬਹੁਤ ਥੋੜੇ। ਵੇਖੇ ਸਾਰੇ ਪੰਜਾਬ 'ਚ 100 ਸਕੂਲ ਵੀ ਇੰਗਲਿਸ਼ ਮੀਡੀਅਮ ਨਹੀਂ ਹੋਊਗਾ 90 ਤੱਕ, 90 ਤੱਕ 100 ਵੀ ਨਹੀਂ ਹੋਣਾ।
ਇੱਕ
ਤੇ ਬੱਚੇ ਉਦੋਂ ਵੀ ਪੰਜਾਬ ਚੋਂ ਪੰਜਾਬੀ ਮਾਧਿਅਮ ਰਾਹੀਂ ਪੜ੍ਹ ਕੇ IAS ਵੀ ਬਣਦੇ ਸੀ, IPS ਵੀ ਬਣਦੇ ਸੀ, ਇੰਡੀਅਨ ਫੋਰਨ ਸਰਵਿਸਿਜ਼ ਜਾਂਦੇ ਸੀ। ਮੈਂ ਇੱਕ ਚਾਵਲਾ ਜੀ ਤੁਹਾਨੂੰ ਸਵਾਲ ਕਰਦਾ ਆ, ਸਾਡੇ ਅੰਗਰੇਜ਼ੀ ਮਾਧਿਅਮ ਦੇ ਸਕੂਲ ਖੁੱਲੇ ਆ ਨਾ, ਸੇਂਟ ਫਰਾਂਸਿਸ, RD Khosla, DAV sanitary, ਮੈਨੂੰ ਇੱਕ ਦੱਸਿਓ ਜਰਾ, ਐਨਾਲਿਸਿਸ ਕਰਿਓ, ਤੁਸੀਂ ਬਟਾਲੇ ਰਹਿੰਦੇ ਹੋ, ਪੰਜਾਬ ਇਹ ਬਟਾਲੇ ਚੋਂ ਕਿੰਨੇ PCS ਅਫਸਰ ਬਣੇ ਆ? ਚੱਲ।
ਇਹੀ ਗੱਲ ਮੈਂ ਕਰਨ ਜਾ ਰਿਹਾ ਸੀ ਕਿ ਜਿਹੜੇ ਸਕੂਲਾਂ ਦੇ ਵਿੱਚ ਜਿਹਨਾਂ ਦੇ ਆਪਾਂ ਜ਼ਿਕਰ ਕਰਦੇ ਅੰਗਰੇਜ਼ੀ ਸਕੂਲ, ਸ਼ਾਇਦ ਉਹਨਾਂ ਦੇ ਬੱਚੇ ਤੇ ਅੱਜ ਵੀ IAS ਅਫਸਰ ਜਾਂ PCS ਨਹੀਂ ਜਾਣਦੇ।
ਮੈਂ ਕਿਹਾ ਅੱਜ ਵੀ ਜਿਹੜੇ ਸਾਡੇ ਬਟਾਲੇ ਚੋਂ, ਮੈਨੂੰ ਇੱਕ ਐਨਾਲਿਸਿਸ ਕਰੋ, ਤੁਸੀਂ ਪੱਤਰਕਾਰ ਹੋ, ਮੇਰੇ ਕੋਲ ਸਾਧਨ ਘੱਟ ਨੇ, ਤੁਸੀਂ ਦੱਸੋ ਵੀ ਪਿਛਲੇ 20 ਸਾਲਾਂ 'ਚ ਕਿੰਨੇ PCS ਬਣੇ ਆ ਪੰਜਾਬ ਚੋਂ, ਬਟਾਲੇ ਚੋਂ? ਅੰਗਰੇਜ਼ੀ ਸਕੂਲ ਹੈਗੇ ਆ ਨਾ, ਕਿੰਨੇ ਅਸੀਂ PCS ਅਫਸਰ ਬਣਾਤੇ, ਕਿੰਨੇ ਕੁ ਅਸੀਂ IAS ਬਣਾਤੇ, ਕਿੰਨੇ ਕੁ ਅਸੀਂ ਬੱਚੇ ਪੈਦਾ ਕਰਤੇ? ਅੱਛਾ ਦੇਖੋ, ਮੈਂ ਕਹਿੰਦਾ ਇੱਕ ਵਿਗਿਆਨਕ ਤੌਰ ਤੇ ਸੱਚਾਈ ਆ, ਇਹ ਪੰਜਾਬ ਦਾ, ਭਾਰਤ ਦਾ ਦੁਖਾਂਤ ਆ ਵੀ ਮਤਲਬ ਜੇ ਤੁਸੀਂ ਜਰਮਨ ਵਾਲਿਆਂ ਤਰੱਕੀ ਕੀਤੀ, ਉਹਨਾਂ ਆਪਣੀ ਭਾਸ਼ਾ 'ਚ ਕੀਤੀ, ਫਰਾਂਸ ਨੇ ਕੀਤੀ, ਫਰੈਂਚ 'ਚ ਕੀਤੀ, ਇਟਲੀ ਵਾਲਿਆਂ ਕੀਤੀ, ਚੀਨ ਵਾਲਿਆਂ ਕੀਤੀ, ਰੂਸ ਵਾਲਿਆਂ ਕੀਤੀ, ਆਪਣੀ ਮਾਂ ਬੋਲੀ ਰਾਹੀਂ ਕੀਤੀ। ਅਸਲ ਸਮੱਸਿਆ ਪਤਾ ਕੀ ਆ? ਜਿਹਨੂੰ ਅਸੀਂ ਅੰਗਰੇਜ਼ੀ ਨੂੰ ਨੌ ਲੱਖਾ ਸਮਝ ਰਹੇ ਆ ਨਾ, ਇਹ ਗੁਲਾਮੀ ਦੀ ਜੰਜੀਰ ਆ।
ਲਿਖਤੀ ਰੱਬਾ, ਹਰ ਥਾਂ ਜਿਹੜੀ ਹਾਰ ਗਈ, ਕਿਸਮਤ ਕਹੀ।